ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਰਮੇ ਤੇ ਗਗਨ ਦਾ ਤਲਾਕ ਕਰਵਾ ਕੇ ਸੀਬੋ ਦੇ ਕਾਲਜੇ ਵਿੱਚ ਠੰਡ ਪੈ ਗਈ ਸੀ। ਕਾਰ ਦੇ ਵਿੱਚ ਬੜੀ ਸ਼ਾਨ ਨਾਲ ਬੈਠ ਗਈ। ਬੈਠਣਾ ਵੀ ਸੀ ਕਿਉਂਕਿ ਉਸਦੇ ਦਿਲ ਦੀ ਇੱਛਾ ਜੋ ਪੂਰੀ ਹੋ ਗਈ ਸੀ ਤੇ ਆਪਣੀ ਧੀ ਸੁੱਖੀ ਨੂੰ ਕਹਿੰਦੀ ਹੈ, ਤੇਰੇ ਭਰਾ ਕਰਮੇ ਨੂੰ ਕਹਿ ਛੇਤੀ-ਛੇਤੀ ਕਾਰ ਵਿੱਚ ਬੈਠ ਜਾਵੇ ਤੇ ਕਹਿੰਦੀ ਹੈ, ਇਹ ਕੋਈ ਉਦਾਸ ਹੋਣ ਵਾਲੀ ਗੱਲ ਹੈ, ਸ਼ੁਕਰ ਹੈ ਲੜਾਕੀ ਪਤਨੀ ਤੋਂ ਛੁਟਕਾਰਾ ਮਿਲ ਗਿਆ। ਐਵੇਂ ਹੀ ਆਪਣੀ ਪਤਨੀ ਤੇ ਕੁੜੀ ਨੂੰ ਜਾਂਦੇ ਹੋਏ ਦੇਖੀ ਜਾਂਦਾ। ਉਸ ਮਾੜੇ ਕਰਮਾਂ ਵਾਲੀ ਨੂੰ ਤਾਂ ਭੋਰਾ ਦੁੱਖ ਨਹੀਂ ਹੋਇਆ ਹੋਣਾ ਰਿਸ਼ਤਾ ਟੁੱਟਣ ਦਾ ਤੇ ਕਰਮਾ ਐਵੇਂ ਹੀ ਦੇਵਦਾਸ ਬਣਾ ਬੈਠਾ ਹੈ। ਫਿਰ ਉਹ ਦੁਬਾਰਾ ਜ਼ੋਰ ਦੀ ਆਪਣੀ ਧੀ ਸੁੱਖੀ ਨੂੰ ਕਹਿੰਦੀ ਹੈ ਕਿ ਜਲਦੀ ਬਿਠਾ ਲੈ ਉਹਨੂੰ। ਕਰਮਾ ਆਪਣੀ ਮਾਂ ਦੀ ਆਗਿਆ ਦਾ ਪਾਲਣ ਕਰਕੇ ਕਾਰ ਵਿੱਚ ਬੈਠ ਜਾਂਦਾ ਹੈ ਤੇ ਗਗਨ ਵੀ ਆਪਣੀ ਧੀ ਦਾ ਹੱਥ ਫੜ ਕੇ ਚਲੀ ਜਾਂਦੀ ਹੈ। ਉਹਨਾਂ ਨੂੰ ਜਾਂਦੇ ਦੇਖ ਕਰਮਾ ਮੁਸਕਰਾਇਆ ਤੇ ਸੀਬੋ ਉਸ ਸਮੇਂ ਨੂੰ ਪਛਤਾ ਰਹੀ ਸੀ ਜਦੋਂ ਗਗਨ ਉਹਨਾਂ ਦੇ ਘਰ ਵਿਆਹ ਕੇ ਆਈ ਸੀ। ਜਿਉਣਾ ਹਰਾਮ ਕਰ ਰੱਖਿਆ ਸੀ ਜਦੋਂ ਦੀ ਇਸ ਘਰ ਵਿੱਚ ਆਈ ਸੀ। ਨਾਲੇ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਨਾਲੇ ਮੇਰੇ ਮੁੰਡੇ ਦੀ। ਚਲੋ ਹੁਣ ਤਾਂ ਖਹਿੜਾ ਛੁੱਟਿਆ, ਤਲਾਕ ਹੋ ਗਿਆ। ਫਿਰ ਆਪਣੇ ਮੁੰਡੇ ਕਰਮੇ ਨੂੰ ਕਹਿੰਦੀ ਹੈ ਕਿ ਪੁੱਤ ਤੂੰ ਉਦਾਸ ਨਾ ਹੋ, ਜੋ ਅਸੀਂ ਤੇਰਾ ਦੂਜਾ ਵਿਆਹ ਕਰਵਾ ਦੇਵਾਂਗੇ। ਘਰ ਪਹੁੰਚ ਕੇ ਸੀਬੋ ਨੌਕਰਾਣੀ ਨੂੰ ਕਹਿੰਦੀ ਹੈ ਕਿ ਅੱਜ ਤਾਂ ਦੇਸੀ ਘਿਓ ਦਾ ਹਲਵਾ ਬਣਾ ਕੇ ਖਾਣਾ ਹੈ। ਕਰਮਾ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਆਪਣੀ ਮਾਂ ਨੂੰ ਕਿਹਾ ਕਿ ਜੇ ਕੋਈ ਜ਼ਰੂਰਤ ਹੋਵੇ ਤਾਂ ਦੱਸ ਦੇਣਾ, ਮੈਂ ਆਰਾਮ ਕਰ ਰਿਹਾ ਹਾਂ। ਸੀਬੋ, ਉਸਦੀ ਧੀ ਸੁੱਖੀ ਤੇ ਉਸਦਾ ਜਵਾਈ ਜਸ਼ਨ ਹਲਵਾ ਖਾਣ ਲੱਗ ਗਏ ਤੇ ਉਧਰ ਕਰਮਾ ਆਪਣੀ ਧੀ ਤੇ ਗਗਨ ਦੀ ਤਸਵੀਰ ਆਪਣੀਆਂ ਅੱਖਾਂ ਵਿੱਚ ਕੈਦ ਕਰੀ ਬੈਠਾ ਰੋ ਰਿਹਾ ਸੀ ਤੇ ਉਸਦਾ ਬੀਤਿਆ ਹੋਇਆ ਸਮਾਂ ਉਸਦੇ ਸਾਹਮਣੇ ਆ ਰਿਹਾ ਸੀ। ਸੀਬੋ ਦੇ ਇੱਕ ਕੁੜੀ ਤੇ ਇੱਕ ਮੁੰਡਾ ਹੈ। ਉਸਦੀ ਕੁੜੀ ਦਾ ਨਾਮ ਸੁੱਖੀ ਤੇ ਉਸਦੇ ਵਿਆਹ ਨੂੰ 5 ਸਾਲ ਹੋ ਗਏ ਨੇ। ਕਰਮਾ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਹੈ। ਜਦੋਂ ਕਰਮਾ ਤੇ ਸੁੱਖੀ ਛੋਟੇ-ਛੋਟੇ ਸੀ ਤਾਂ ਸੀਬੋ ਦੇ ਘਰਵਾਲੇ ਦੀ ਮੌਤ ਹੋ ਗਈ ਸੀ। ਸੀਬੋ ਆਪਣੇ ਸਹੁਰਿਆਂ ਦੇ ਤਾਨੇ ਮਿਹਣੇ ਸੁਣਦੀ ਰਹੀ ਤੇ ਮਿਹਨਤ ਮਜ਼ਦੂਰੀ ਕਰਦੇ ਹੋਏ ਆਪਣੇ ਬੱਚਿਆਂ ਨੂੰ ਪਾਲ ਲਿਆ ਸੀ। ਉਸਨੇ ਆਪਣੇ ਬੱਚਿਆਂ ਨੂੰ ਬਹੁਤ ਹੀ ਪਿਆਰ ਤੇ ਹਰ ਇੱਕ ਸਹੂਲਤ ਦਿੱਤੀ, ਦੋਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰ ਦਿੱਤਾ। ਕਰਮਾ ਆਪਣੀ ਮਾਂ ਦੀ ਸੰਘਰਸ਼ ਭਰੀ ਜ਼ਿੰਦਗੀ ਤੋਂ ਚੰਗੀ ਤਰ੍ਹਾਂ ਜਾਣੂ ਸੀ ਤੇ ਉਹ ਨਹੀਂ ਚਾਹੁੰਦਾ ਸੀ ਕਿ ਉਸਦੀ ਮਾਂ ਨੂੰ ਹੁਣ ਕਿਸੇ ਵੀ ਪ੍ਰਕਾਰ ਦੀ ਕੋਈ ਤਕਲੀਫ਼ ਆਵੇ। ਉਹ ਆਪਣੀ ਮਾਂ ਦੀ ਹਰ ਗੱਲ ਮੰਨਦਾ ਸੀ। ਆਪਣੀ ਸਾਰੀ ਦੀ ਸਾਰੀ ਤਨਖਾਹ ਉਹ ਆਪਣੀ ਮਾਂ ਨੂੰ ਦੇ ਦਿੰਦਾ ਸੀ। ਇਹ ਕਰਕੇ ਉਸਨੂੰ ਖੁਸ਼ੀ ਮਿਲਦੀ ਸੀ। ਸੀਬੋ ਕਰਮੇ ਲਈ ਜ਼ਿਆਦਾ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਆਉਂਦੇ ਰਿਸ਼ਤੇ ਠੁਕਰਾ ਦਿੰਦੀ ਸੀ ਕਿਉਂਕਿ ਉਸਨੂੰ ਇਹ ਹੁੰਦਾ ਸੀ ਕਿ ਮੇਰਾ ਮੁੰਡਾ ਮੇਰੇ ਹੱਥ ਵਿੱਚ ਹੀ ਰਵੇ।
ਉਹ ਆਪਣੇ ਮੁੰਡੇ ਦਾ ਵਿਆਹ ਸਿਰਫ ਸਮਾਜ ਤੇ ਪਰਿਵਾਰ ਨੂੰ ਅੱਗੇ ਵਧਾਉਣ ਲਈ ਹੀ ਕਰਨਾ ਚਾਹੁੰਦੀ ਸੀ ਤੇ ਉਸਨੂੰ ਘਬਰਾਹਟ ਹੁੰਦੀ ਸੀ ਜਦੋਂ ਉਹ ਆਪਣੇ ਮੁੰਡੇ ਨੂੰ ਕਿਸੇ ਹੋਰ ਦਾ ਹੁੰਦਾ ਹੋਇਆ ਵੇਖਦੀ। ਸੀਬੋ ਦੀ ਭੈਣ ਸੀਬੋ ਨੂੰ ਕਹਿੰਦੀ ਹੈ ਕਿ ਮੇਰੀ ਨਣਦ ਦੀ ਕੁੜੀ ਦਾ ਰਿਸ਼ਤਾ ਆਪਾਂ ਕਰਮੇ ਨੂੰ ਕਰਵਾ ਦਿੰਦੇ ਹਾਂ। ਸੀਬੋ ਕਹਿੰਦੀ, ਨਹੀਂ, ਤੇਰੀ ਨਣਦ ਦੀ ਕੁੜੀ ਤਾਂ ਬਹੁਤ ਤੇਜ਼ ਹੈ, ਹੋਸਟਲ ਵਿੱਚ ਰਹਿ ਕੇ ਪੜ੍ਹੀ ਹੈ ਤੇ ਅੰਗਰੇਜ਼ੀ ਬੋਲਦੀ ਹੈ। ਮੈਨੂੰ ਤਾਂ ਸਿੱਧੀ-ਸਾਦੀ ਘਰੇਲੂ ਕੁੜੀ ਹੀ ਚਾਹੀਦੀ ਹੈ। ਦੇਖਣ ਨੂੰ ਠੀਕ-ਠਾਕ ਹੀ ਹੋਵੇ ਤੇ ਭਾਵੇਂ ਗਰੀਬ ਘਰ ਦੀ ਹੋਵੇ, ਘੱਟੋ-ਘੱਟ ਕੰਟਰੋਲ ਵਿੱਚ ਤਾਂ ਰਹੇਗੀ। ਜਿਵੇਂ ਕਰਮਾ ਮੇਰੀ ਮੁੱਠੀ ਵਿੱਚ ਨਹੀਂ। ਅੱਜ-ਕੱਲ੍ਹ ਦੇ ਮੁੰਡੇ ਵਿਆਹ ਤੋਂ ਬਾਅਦ ਮਾਂ-ਬਾਪ ਨੂੰ ਪੁੱਛਦੇ ਹੀ ਨਹੀਂ। ਤਾਂ ਸੀਬੋ ਦੀ ਭੈਣ ਕਹਿੰਦੀ ਹੈ, ਅੱਛਾ ਤਾਂ ਤੈਨੂੰ ਇੱਕ ਕਿੱਲੇ 'ਤੇ ਬੰਨ੍ਹੀ ਹੋਈ ਮੱਝ ਚਾਹੀਦੀ ਹੈ, ਜਿਹੜੀ ਆਪਣੀ ਜ਼ੁਬਾਨ ਵੀ ਨਾ ਖੋਲ੍ਹੇ। ਮੇਰੀ ਨਿਗਾਹ ਵਿੱਚ ਇੱਕ ਕੁੜੀ ਹੈ, ਆਪਣੇ ਹੀ ਭਾਈਚਾਰੇ ਦੀ ਹੈ ਤੇ ਸਧਾਰਨ ਪਰਿਵਾਰ ਵਿੱਚੋਂ ਹੈ। ਉਸਦੇ ਪਿਤਾ ਇੱਕ ਕਲਰਕ ਨੇ, ਚਾਰ ਭੈਣਾਂ ਨੇ ਤੇ ਵੱਡੀ ਕੁੜੀ ਗਗਨ ਨੇ ਹੁਣੇ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਹੈ। ਸੁਭਾਅ ਵੀ ਵਧੀਆ ਹੈ। ਜਿਹੋ ਜਿਹੀ ਕੁੜੀ ਤੂੰ ਚਾਹੁੰਦੀ ਹੈਂ, ਬਸ ਉਹੋ ਜਿਹੀ ਹੀ ਹੈ। ਆਪਣੀ ਭੈਣ ਦੀ ਗੱਲ ਸੁਣ ਕੇ ਸੀਬੋ ਕਹਿਣ ਲੱਗੀ, ਠੀਕ ਹੈ, ਫਿਰ ਅੱਗੇ ਗੱਲ ਚਲਾਓ ਉਹਨਾਂ ਨਾਲ ਤੇ ਅਗਲੇ ਹਫ਼ਤੇ ਅਸੀਂ ਕੁੜੀ ਦੇਖ ਲਵਾਂਗੇ। ਸੀਬੋ ਜਦੋਂ ਗਗਨ ਨੂੰ ਦੇਖਣ ਜਾਂਦੀ ਹੈ ਤਾਂ ਉਸਨੂੰ ਉਸਦਾ ਸਧਾਰਨ ਰੰਗ-ਰੂਪ ਵਧੀਆ ਲੱਗਦਾ, ਇਸ ਕਰਕੇ ਉਹ ਉਸਨੂੰ ਕਰਮੇ ਲਈ ਚੁਣ ਲੈਂਦੀ ਹੈ ਕਿਉਂਕਿ ਉਸਨੂੰ ਡਰ ਸੀ ਕਿ ਕਿਤੇ ਆਪਣੀ ਪਤਨੀ ਦੇ ਪਿਆਰ ਵਿੱਚ ਮੇਰਾ ਮੁੰਡਾ ਫਸ ਕੇ ਹੀ ਨਾ ਰਹਿ ਜਾਵੇ। ਉਸਨੇ ਘਰ ਕਰਮੇ ਤੋਂ ਕੋਈ ਵੀ ਰਾਏ ਨਹੀਂ ਲਈ, ਨਾ ਹੀ ਉਹਨਾਂ ਦੋਨਾਂ ਨੂੰ ਇੱਕ ਦੂਸਰੇ ਨੂੰ ਜਾਣਨ ਦਾ ਮੌਕਾ ਦਿੱਤਾ, ਬਸ ਉਹਨਾਂ ਦਾ ਵਿਆਹ ਕਰਵਾ ਦਿੱਤਾ। ਪਹਿਲੇ ਹੀ ਦਿਨ ਕਰਮੇ ਨੇ ਗਗਨ ਨੂੰ ਕਹਿ ਦਿੱਤਾ ਸੀ ਕਿ ਮੇਰੀ ਮਾਂ ਹੀ ਮੇਰੇ ਲਈ ਸਭ ਕੁਝ ਹੈ, ਤੂੰ ਹਮੇਸ਼ਾ ਉਹਨਾਂ ਤੋਂ ਬਾਅਦ ਹੀ ਰਹੇਂਗੀ। ਉਸਦੀ ਇਸ ਗੱਲ ਨੂੰ ਗਗਨ ਨੇ ਮਾਂ ਦੇ ਪ੍ਰਤੀ ਪਿਆਰ ਤੇ ਤਿਆਗ ਕਰਕੇ ਸਵੀਕਾਰ ਲਿਆ ਸੀ। ਪਰ ਉਹ ਚਾਹੁੰਦੀ ਸੀ ਕਿ ਉਸਦਾ ਪਤੀ ਇੱਕ ਚੰਗਾ ਪੁੱਤਰ ਹੋਣ ਦੇ ਨਾਲ-ਨਾਲ ਇੱਕ ਚੰਗਾ ਪਤੀ ਵੀ ਬਣ ਜਾਵੇ। ਸ਼ੁਰੂ ਤੋਂ ਹੀ ਸੀਬੋ ਨੇ ਗਗਨ ਦਾ ਕੰਟਰੋਲ ਆਪਣੇ ਹੱਥ ਰੱਖਿਆ। ਉਹ ਉਸਨੂੰ ਤੰਗ ਕਰਨ ਦਾ ਇੱਕ ਵੀ ਮੌਕਾ ਨਹੀਂ ਛੱਡਦੀ ਸੀ। ਸਾਰਿਆਂ ਦੇ ਤਾਨੇ-ਮਿਹਣੇ ਉਸਨੂੰ ਬਹੁਤ ਦੁੱਖ ਦਿੰਦੇ, ਪਰ ਉਸਦੇ ਦੁੱਖਾਂ ਨੂੰ ਘਟਾਉਣ ਵਾਲਾ ਕੋਈ ਨਹੀਂ ਸੀ। ਸਿਰਫ ਤਿੰਨ ਮੈਂਬਰ ਹੀ ਸੀ ਘਰ ਵਿੱਚ, ਪਰ ਗਗਨ ਇੱਕ ਮਿੰਟ ਵੀ ਆਰਾਮ ਨਾਲ ਨਹੀਂ ਬੈਠ ਸਕਦੀ ਸੀ। ਵਿਆਹ ਤੋਂ ਬਾਅਦ ਸੀਬੋ ਨੇ ਉਹਨਾਂ ਨੂੰ ਦੋ ਦਿਨ ਬਾਹਰ ਘੁੰਮਣ-ਫਿਰਨ ਵੀ ਨਹੀਂ ਦਿੱਤਾ। ਇੱਕ ਦਿਨ ਜਦੋਂ ਗਗਨ ਸਵੇਰੇ-ਸਵੇਰੇ ਆਪਣੀ ਸੱਸ ਲਈ ਚਾਹ ਬਣਾ ਕੇ ਲਿਆਈ ਤਾਂ ਸੀਬੋ ਨੇ ਚਾਹ ਪੀਂਦੇ ਕਿਹਾ, ਇਹ ਕਿਹੋ ਜਿਹੀ ਚਾਹ ਬਣਾਈ ਹੈ, ਸਾਰਾ ਮੂਡ ਖ਼ਰਾਬ ਕਰ ਦਿੱਤਾ। ਇਹ ਕਹਿ ਕੇ ਉਹ ਚਾਹ ਦਾ ਕੱਪ ਚਲਾਉਣਾ ਮਾਰਦੀ ਹੈ। ਇਹ ਸੁਣ ਕੇ ਗਗਨ ਰੋਣ ਲੱਗ ਪਈ। ਸੀਬੋ ਅਸਲ ਵਿੱਚ ਕੋਈ ਨਾ ਕੋਈ ਬਹਾਨਾ ਹੀ ਲੱਭਦੀ ਰਹਿੰਦੀ ਸੀ ਉਸਨੂੰ ਤੰਗ ਕਰਨ ਦਾ।
ਉਸਨੂੰ ਤਾਂ ਐਵੇਂ ਰੱਖਿਆ ਜਾਂਦਾ ਸੀ ਜਿਵੇਂ ਉਹ ਘਰ ਦੀ ਨੌਕਰਾਣੀ ਹੋਵੇ। ਘਰ ਵਿੱਚ ਰੋਟੀ ਪਾਣੀ ਸਾਰਾ ਸੀਬੋ ਦੀ ਪਸੰਦ ਦਾ ਹੀ ਬਣਦਾ ਸੀ। ਗਗਨ ਨੂੰ ਕਰੇਲਿਆਂ ਦੀ ਸਬਜ਼ੀ ਬਹੁਤ ਪਸੰਦ ਸੀ ਤੇ ਉਸਦੇ ਪੇਕੇ ਘਰ ਹਰ ਐਤਵਾਰ ਨੂੰ ਕਰੇਲੇ ਦੀ ਸਬਜ਼ੀ ਤੇ ਉਸਦੀ ਪਸੰਦ ਦਾ ਗਾਜਰ ਦਾ ਹਲਵਾ ਬਣਦਾ ਸੀ। ਪਰ ਆਪਣੇ ਸਹੁਰੇ ਘਰ ਜਦੋਂ ਇਹ ਇੱਕ ਦਿਨ ਕਰੇਲਿਆਂ ਦੀ ਸਬਜ਼ੀ ਬਣਾਉਣ ਲੱਗੀ ਤਾਂ ਉਸਦੀ ਸੱਸ ਸੀਬੋ ਰੌਲਾ ਪਾਉਣ ਲੱਗ ਗਈ। ਕਹਿਣ ਲੱਗੀ, ਤੈਨੂੰ ਸਮਝ ਨਹੀਂ ਲੱਗ ਰਹੀ, ਸਾਡੀ ਮਰਜ਼ੀ ਤੋਂ ਬਿਨਾਂ ਤੇਰੀ ਹਿੰਮਤ ਕਿਵੇਂ ਹੋਈ ਸਬਜ਼ੀ ਬਣਾਉਣ ਦੀ? ਸਵੇਰੇ-ਸਵੇਰੇ ਅਸੀਂ ਇਹ ਸਬਜ਼ੀ ਨਹੀਂ ਖਾਂਦੇ, ਅਸੀਂ ਤਾਂ ਦਹੀਂ ਨਾਲ ਪਰੌਂਠੇ ਖਾਂਦੇ ਹਾਂ। ਅਜੇ ਤੱਕ ਤੈਨੂੰ ਘਰ ਦੇ ਤੌਰ-ਤਰੀਕਿਆਂ ਦਾ ਪਤਾ ਨਹੀਂ ਲੱਗਿਆ? ਗਗਨ ਸੀਬੋ ਨੂੰ ਕਹਿੰਦੀ ਹੈ, ਮੰਮੀ ਜੀ, ਮੈਂ ਤੁਹਾਡੇ ਲਈ ਪਰੌਂਠੇ ਵੀ ਬਣਾ ਦੇਵਾਂਗੀ। ਇੰਨੇ ਵਿੱਚ ਘਰ ਕਰਮਾ ਉੱਥੇ ਆ ਗਿਆ ਤੇ ਕਹਿਣ ਲੱਗਿਆ ਕਿ ਤੂੰ ਮਾਂ ਨਾਲ ਲੜਾਈ ਕਰੀ ਜਾਂਦੀ ਹੈ, ਹੁਣ ਮਾਫ਼ੀ ਮੰਗ ਉਹਨਾਂ ਤੋਂ। ਗਗਨ ਕਹਿੰਦੀ ਹੈ, ਮਾਫ਼ੀ ਕਿਹੜੀ ਗੱਲ ਦੀ, ਸਿਰਫ਼ ਕਰੇਲਿਆਂ ਦੀ ਸਬਜ਼ੀ ਹੀ ਤਾਂ ਬਣਾ ਰਹੀ ਸੀ, ਰੋਟੀਆਂ ਤੇ ਪਰੌਂਠੇ ਵੀ ਬਣਾ ਦੇਵਾਂਗੀ। ਪਰ ਸੀਬੋ ਨੇ ਮਾਫ਼ੀ ਮੰਗਵਾ ਕੇ ਹੀ ਸਾਹ ਲਿਆ। ਹੁਣ ਕਹਿਣ ਲੱਗੀ ਕਿ ਜੇ ਇਸ ਘਰ ਵਿੱਚ ਰਹਿਣਾ ਤਾਂ ਆਪਣੀ ਆਵਾਜ਼ ਨੀਵੀਂ ਰੱਖਿਆ ਕਰ। ਸੀਬੋ ਨੂੰ ਗਗਨ ਦੇ ਪੇਕੇ ਵਾਲਿਆਂ ਦਾ ਘਰੇ ਆਉਣਾ ਵੀ ਪਸੰਦ ਨਹੀਂ ਸੀ। ਉਹ ਉਸ ਨੂੰ ਸਾਰਾ ਦਿਨ ਹੀ ਕੰਮਾਂ ਵਿੱਚ ਉਲਝਾਈ ਰੱਖਦੀ। ਕਰਮਾ ਚਾਹੁੰਦੇ ਹੋਏ ਵੀ ਗਗਨ ਨੂੰ ਆਪਣੀ ਮਾਂ ਦੀ ਇਜਾਜ਼ਤ ਤੋਂ ਬਿਨਾਂ ਕਿਤੇ ਬਾਹਰ ਨਹੀਂ ਸੀ ਜਾ ਸਕਦਾ। ਉਹਨਾਂ ਦੇ ਵਿਆਹ ਨੂੰ 3 ਸਾਲ ਹੋ ਗਏ ਸੀ, ਪਰ ਕਦੇ ਵੀ ਦੋਨੋਂ ਇਕੱਲੇ ਬਾਹਰ ਨਹੀਂ ਗਏ ਸੀ। ਗਗਨ ਨੂੰ ਮੋਬਾਈਲ ਰੱਖਣ ਦੀ ਇਜਾਜ਼ਤ ਵੀ ਨਹੀਂ ਸੀ। ਜੇ ਉਸਨੇ ਫ਼ੋਨ ਕਰਨਾ ਹੁੰਦਾ ਤਾਂ ਉਹ ਕਰਮੇ ਦੇ ਫ਼ੋਨ ਤੋਂ ਕਰਦੀ ਜਾਂ ਫਿਰ ਘਰੇ ਲੱਗੇ ਲੈਂਡਲਾਈਨ ਤੋਂ। ਉਹ ਗਲੀ ਗੁਆਂਢ ਵਿੱਚ ਵੀ ਕਿਸੇ ਦੇ ਘਰੇ ਨਹੀਂ ਜਾ ਸਕਦੀ ਸੀ। ਇੱਕ ਦਿਨ ਗਗਨ ਖਾਣਾ ਬਣਾ ਰਹੀ ਸੀ ਤੇ ਗਗਨ ਦੇ ਪਿਤਾ ਦਾ ਫ਼ੋਨ ਆਉਂਦਾ ਤੇ ਉਹ ਸੀਬੋ ਨੂੰ ਕਹਿ ਦਿੰਦਾ ਹੈ ਕਿ ਗਗਨ ਦੀ ਮੰਮੀ ਪੌੜੀਆਂ ਤੋਂ ਡਿੱਗ ਗਈ ਹੈ ਤੇ ਉਸਦੇ ਪਲੱਸਤਰ ਲੱਗਿਆ, ਉਹ ਤੁਰ ਫਿਰ ਨਹੀਂ ਸਕਦੀ। ਗਗਨ ਦੀਆਂ ਛੋਟੀਆਂ ਭੈਣਾਂ ਦੇ ਫਾਈਨਲ ਪੇਪਰ ਨੇ, ਤੁਸੀਂ ਗਗਨ ਨੂੰ ਹਫ਼ਤੇ ਲਈ ਸਾਡੇ ਕੋਲ ਭੇਜ ਦਿਓ, ਤੁਹਾਡੀ ਮਿਹਰਬਾਨੀ ਹੋਵੇਗੀ। ਪਰ ਸੀਬੋ ਕਹਿਣ ਲੱਗੀ, ਇੱਥੇ ਮੇਰੀ ਵੀ ਸਿਹਤ ਠੀਕ ਨਹੀਂ ਰਹਿੰਦੀ, ਗਗਨ ਦੇ ਜਾਣ ਤੋਂ ਬਾਅਦ ਘਰ ਕੌਣ ਸੰਭਾਲੇਗਾ, ਤੁਸੀਂ ਆਪਣਾ ਦੇਖ ਲਵੋ, ਗਗਨ ਨਹੀਂ ਆ ਸਕਦੀ। ਇਸ ਤੋਂ ਬਾਅਦ ਗਗਨ ਦਾ ਪਿਤਾ ਕਰਮੇ ਨੂੰ ਫ਼ੋਨ ਕਰਦਾ ਤੇ ਸਾਰੀ ਗੱਲ ਦੱਸਦਾ। ਕਰਮਾ ਕਹਿੰਦਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਮਾਂ ਇਜਾਜ਼ਤ ਦੇ ਦੇਵੇ। ਗਗਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਕਿਸੇ ਦੀ ਮਨਜ਼ੂਰੀ ਲਏ ਬਿਨਾਂ ਆਪਣਾ ਸਮਾਨ ਪੈਕ ਕਰ ਲਿਆ ਤੇ ਸੀਬੋ ਨੂੰ ਕਿਹਾ, ਮੰਮੀ ਜੀ, ਮੈਂ ਆਪਣੇ ਪੇਕੇ ਜਾ ਰਹੀ ਹਾਂ, ਉਹਨਾਂ ਨੂੰ ਮੇਰੀ ਜ਼ਰੂਰਤ ਹੈ। ਵੈਸੇ ਵੀ ਤੁਹਾਡੇ ਕੋਲ ਕਰਮਾ ਹੈਗਾ ਹੈ ਤੇ ਸੁੱਖੀ ਭੈਣ ਵੀ ਹਰ ਸ਼ਨੀਵਾਰ ਆ ਜਾਂਦੀ ਹੈ। ਮੈਂ ਉੱਥੇ ਕੰਮ ਸੰਭਾਲ ਕੇ ਹੀ ਵਾਪਸ ਆ ਜਾਵਾਂਗੀ। ਗਗਨ ਇਹ ਕਰਮੇ ਨੂੰ ਦੱਸ ਕੇ ਗਈ ਸੀ। ਸੀਬੋ ਨੂੰ ਬਹੁਤ ਗੁੱਸਾ ਆਇਆ ਤੇ ਉਹ ਬਿਨਾਂ ਇਜਾਜ਼ਤ ਤੋਂ ਕਿਵੇਂ ਜਾ ਸਕਦੀ ਹੈ। ਜਦੋਂ ਕਰਮਾ ਘਰੇ ਆਇਆ ਤਾਂ ਉਸਨੇ ਉਸਨੂੰ ਗਗਨ ਦੇ ਖਿਲਾਫ਼ ਭੜਕਾ ਦਿੱਤਾ, "ਦੇਖ ਲੈ ਕੀ ਇੱਜ਼ਤ ਰਹਿ ਗਈ ਤੇਰੀ ਮਾਂ ਦੀ। ਉਸਨੂੰ ਆਪਣੀ ਮਾਂ ਦੀ ਪਰਵਾਹ ਹੈ ਪਰ ਮੇਰੀ ਨਹੀਂ। ਤੂੰ ਆਪਣੀ ਪਤਨੀ ਨੂੰ ਬਹੁਤ ਖੁੱਲ੍ਹ ਦੇ ਰੱਖੀ ਹੈ, ਨਹੀਂ ਤਾਂ ਉਸਦੀ ਹਿੰਮਤ ਨਾ ਹੁੰਦੀ ਬਿਨਾਂ ਇਜਾਜ਼ਤ ਤੋਂ ਘਰ ਤੋਂ ਬਾਹਰ ਕਦਮ ਰੱਖਣ ਦੀ।" ਕਰੀਬ 15 ਦਿਨ ਲੰਘ ਗਏ, ਪਰ ਨਾ ਤਾਂ ਸੀਬੋ ਨੇ ਤੇ ਨਾ ਹੀ ਕਰਮੇ ਨੇ ਗਗਨ ਨੂੰ ਫੋਨ ਕਰਕੇ ਉਸਦੀ ਮਾਂ ਦੀ ਸਿਹਤ ਬਾਰੇ ਪੁੱਛਿਆ। ਜਦੋਂ ਗਗਨ ਦੇ ਪੇਕੇ ਸਭ ਠੀਕ ਹੋ ਗਿਆ ਤਾਂ ਉਹ ਆਪਣੇ ਸਹੁਰੇ ਘਰ ਆ ਗਈ, ਪਰ ਸੀਬੋ ਨੇ ਉਸਨੂੰ ਖਰੀਆਂ-ਖਰੀਆਂ ਸੁਣਾਉਂਦੇ ਹੋਏ ਘਰ ਦੇ ਅੰਦਰ ਪੈਰ ਤੱਕ ਨਾ ਰੱਖਣ ਦਿੱਤਾ। ਗਗਨ ਉਮੀਦ ਨਾਲ ਕਰਮੇ ਵੱਲ ਵੇਖ ਰਹੀ ਸੀ, ਪਰ ਉਹ ਕਹਿੰਦਾ, "ਤੂੰ ਮਾਂ ਦੇ ਖਿਲਾਫ਼ ਜਾ ਕੇ ਸਹੀ ਨਹੀਂ ਕੀਤਾ।" ਤੇ ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਗਗਨ ਨੂੰ ਆਪਣੀ ਸੱਸ ਤੋਂ ਜ਼ਿਆਦਾ ਆਪਣੇ ਪਤੀ 'ਤੇ ਗੁੱਸਾ ਆਇਆ। ਉਹ ਰੋਂਦੀ ਹੋਈ ਵਾਪਸ ਆਪਣੇ ਪੇਕੇ ਚਲੀ ਗਈ। ਉੱਥੇ ਜਾ ਕੇ ਗਗਨ ਦੀ ਸਿਹਤ ਖਰਾਬ ਹੋ ਗਈ ਤੇ ਜਦੋਂ ਡਾਕਟਰ ਨੂੰ ਦਿਖਾਇਆ ਗਿਆ ਤਾਂ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਮਾਂ ਬਣਨਾ ਹਰ ਔਰਤ ਦਾ ਸੁਪਨਾ ਹੁੰਦਾ ਤੇ ਖੁਸ਼ੀ ਦਾ ਮੌਕਾ ਹੁੰਦਾ, ਪਰ ਗਗਨ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਗੱਲ ਦੀ ਖੁਸ਼ੀ ਮਨਾਵੇ ਜਾਂ ਦੁੱਖ। ਉਸਨੇ ਕਰਮੇ ਨੂੰ ਫੋਨ ਕਰਕੇ ਆਪਣੀ ਮਾਂ ਬਣਨ ਬਾਰੇ ਦੱਸਿਆ। ਇਹ ਗੱਲ ਸੁਣ ਕੇ ਕਰਮਾ ਬਹੁਤ ਖੁਸ਼ ਹੁੰਦਾ ਹੈ ਤੇ ਉਹ ਆਪਣੀ ਪਤਨੀ ਨੂੰ ਜਲਦੀ ਤੋਂ ਜਲਦੀ ਘਰੇ ਲਿਆਉਣਾ ਚਾਹੁੰਦਾ। ਉਹ ਸੀਬੋ ਨੂੰ ਦੱਸਦਾ ਕਿ ਮਾਂ, ਤੂੰ ਦਾਦੀ ਬਣਨ ਵਾਲੀ ਹੈ, ਗਗਨ ਮਾਂ ਬਣਨ ਵਾਲੀ ਹੈ, ਮੈਂ ਉਹਨੂੰ ਲੈਣ ਜਾ ਰਿਹਾ। ਸੀਬੋ ਨਹੀਂ ਚਾਹੁੰਦੀ ਸੀ ਕਿ ਗਗਨ ਦੁਬਾਰਾ ਇਸ ਘਰ ਵਿੱਚ ਆਵੇ, ਕਿਉਂਕਿ ਉਸਨੂੰ ਤਾਂ ਸਿੱਧੀ-ਸਾਦੀ ਬੇਜ਼ੁਬਾਨ ਬਹੂ ਚਾਹੀਦੀ ਸੀ, ਪਰ ਗਗਨ ਤਾਂ ਗਲਤ ਗੱਲ ਦਾ ਵਿਰੋਧ ਕਰਨਾ ਜਾਣਦੀ ਸੀ। ਇਹ ਗੱਲ ਸੀਬੋ ਨੂੰ ਬਿਲਕੁਲ ਪਸੰਦ ਨਹੀਂ ਸੀ। ਉਹ ਕਰਮੇ ਨੂੰ ਕਹਿਣ ਲੱਗੀ, "ਤੂੰ ਐਨੀ ਜਲਦੀ ਆਪਣੀ ਮਾਂ ਦੇ ਅਪਮਾਨ ਨੂੰ ਭੁੱਲ ਗਿਆ? ਉਸ ਕੁੜੀ ਨੇ ਮੇਰੀ ਗੱਲ ਦਾ ਥੋੜ੍ਹਾ ਜਿਹਾ ਵੀ ਮਾਣ ਨਹੀਂ ਰੱਖਿਆ, ਆਪਣੀ ਮਨਮਰਜ਼ੀ ਚਲਾਈ।" ਤੇ ਉਹ ਕਰਮੇ ਨੂੰ ਕਹਿਣ ਲੱਗੀ ਕਿ ਤੂੰ ਜਾਂ ਆਪਣੀ ਮਾਂ ਨੂੰ ਚੁਣ ਲੈ ਜਾਂ ਆਪਣੀ ਘਰਵਾਲੀ ਨੂੰ। ਕਰਮਾ ਪਿੱਛੇ ਹਟ ਗਿਆ। ਸਮਾਂ ਬੀਤਦਾ ਗਿਆ। ਗਗਨ ਨੂੰ ਪਤਾ ਲੱਗ ਗਿਆ ਸੀ ਕਿ ਕਰਮਾ ਹੁਣ ਸਿਰਫ਼ ਆਪਣੀ ਮਾਂ ਦਾ ਪੁੱਤ ਬਣ ਕੇ ਹੀ ਰਹਿ ਗਿਆ ਹੈ, ਉਸਦਾ ਪਤੀ ਨਹੀਂ ਬਣ ਸਕਿਆ ਤੇ ਉਸਨੇ ਕਰਮੇ ਤੋਂ ਉਮੀਦ ਕਰਨੀ ਛੱਡ ਦਿੱਤੀ। ਸਮਾਂ ਆਉਣ 'ਤੇ ਗਗਨ ਨੇ ਇੱਕ ਪਿਆਰੀ ਜਿਹੀ ਕੁੜੀ ਨੂੰ ਜਨਮ ਦਿੱਤਾ। ਇਹ ਗੱਲ ਵੀ ਉਸਦੇ ਸਹੁਰੇ ਘਰ ਤੱਕ ਪਹੁੰਚਾ ਦਿੱਤੀ ਗਈ। ਉਹਨਾਂ ਵੱਲੋਂ ਕੋਈ ਵੀ ਇਸ ਖੁਸ਼ੀ ਦੇ ਮੌਕੇ 'ਤੇ ਉਸਨੂੰ ਮਿਲਣ ਨਾ ਆਇਆ ਤੇ ਇੱਧਰ ਸੀਬੋ ਕਰਮੇ ਵਾਸਤੇ ਨਵਾਂ ਰਿਸ਼ਤਾ ਲੱਭਣ ਲੱਗ ਗਈ ਸੀ। ਜਦੋਂ ਗਗਨ ਨੂੰ ਪਤਾ ਲੱਗ ਗਿਆ ਕਿ ਕਰਮੇ ਲਈ ਨਵਾਂ ਰਿਸ਼ਤਾ ਲੱਭਿਆ ਜਾ ਰਿਹਾ ਤਾਂ ਉਸਨੇ ਤਲਾਕ ਦਾ ਨੋਟਿਸ ਭੇਜ ਦਿੱਤਾ, ਕਿਉਂਕਿ ਉਹ ਖੁਦ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੀ ਸੀ। ਕਰਮੇ ਤੇ ਗਗਨ ਦਾ ਤਲਾਕ ਹੋ ਜਾਂਦਾ ਹੈ। ਕਰਮਾ ਤਲਾਕ ਹੋਣ ਤੋਂ ਬਾਅਦ ਬਹੁਤ ਦੁਖੀ ਸੀ ਤੇ ਹੌਲੀ-ਹੌਲੀ ਉਸਨੇ ਆਪਣੇ ਆਪ ਨੂੰ ਕੰਮ ਵਿੱਚ ਪੂਰੀ ਤਰ੍ਹਾਂ ਉਲਝਾ ਲਿਆ।
ਉਹ ਜਲਦੀ ਹੀ ਕੰਮ ਤੇ ਚਲਾ ਜਾਂਦਾ ਤੇ ਦੇਰ ਰਾਤ ਘਰ ਆਉਂਦਾ। ਉਹ ਬਸ ਇੱਕ ਪੈਸਾ ਕਮਾਉਣ ਵਾਲੀ ਮਸ਼ੀਨ ਬਣ ਗਿਆ ਸੀ। ਆਪਣੇ ਦੁੱਖ ਨੂੰ ਭੁਲਾਉਣ ਦੇ ਲਈ ਉਹ ਸ਼ਰਾਬ ਪੀਣ ਲੱਗ ਗਿਆ। ਸੀਬੋ ਉਸਨੂੰ ਕਹਿੰਦੀ ਹੈ, ਪੁੱਤ, ਹੁਣ ਤੇਰਾ ਤਲਾਕ ਹੋ ਗਿਆ ਹੈ, ਤੂੰ ਉਸਨੂੰ ਭੁੱਲ ਜਾ ਤੇ ਅੱਗੇ ਵਧ, ਮੈਂ ਤੇਰੇ ਵਾਸਤੇ ਵਧੀਆ ਕੁੜੀ ਵੇਖ ਰਹੀ ਹਾਂ। ਕਰਮਾ ਕਹਿਣ ਲੱਗਿਆ, ਨਹੀਂ ਮਾਂ, ਰਹਿਣ ਦਿਓ, ਮੈਂ ਤਾਂ ਹੁਣ ਤੁਹਾਡਾ ਪੁੱਤ ਹੀ ਬਣ ਕੇ ਰਹਿ ਲਵਾਂਗਾ। ਉਸ ਦੀ ਇਸ ਗੱਲ ਵਿੱਚ ਦਰਦ ਸੀ। ਸ਼ਰਾਬ ਦਾ ਆਦੀ ਹੋ ਗਿਆ ਸੀ ਤੇ ਉਸਦੀ ਸਿਹਤ ਵਿਗੜਨ ਲੱਗੀ ਤੇ ਉਸਦਾ ਲੀਵਰ ਖਰਾਬ ਹੋ ਗਿਆ। ਡਾਕਟਰ ਨੇ ਕਰਮੇ ਨੂੰ ਕਿਹਾ ਕਿ ਤੁਸੀਂ ਸ਼ਰਾਬ ਪੀਣੀ ਬੰਦ ਕਰ ਦੇਵੋ, ਤੁਹਾਡੀ ਜਾਨ ਨੂੰ ਖਤਰਾ ਹੈ। ਇੱਕ ਦਿਨ ਉਸਦੀ ਸਿਹਤ ਜ਼ਿਆਦਾ ਖਰਾਬ ਹੋਣ ਕਾਰਨ ਉਸਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਵਿੱਚ ਇੱਕ ਦਿਨ ਜਦੋਂ ਕਰਮਾ ਸਵੇਰੇ ਉੱਠਿਆ ਤਾਂ ਉਹ ਆਪਣੇ ਚਿਹਰੇ ਉੱਪਰ ਇੱਕ ਨਰਮ ਜਿਹੀ ਛੂਹ ਮਹਿਸੂਸ ਕਰਦਾ ਹੈ। ਜਦੋਂ ਉਹ ਅੱਖਾਂ ਖੋਲ੍ਹਦਾ ਤਾਂ ਵੇਖਦਾ ਉਹਦੇ ਸਾਹਮਣੇ ਉਹਦੀ 3 ਸਾਲ ਦੀ ਕੁੜੀ ਸੀਰਤ ਬੈਠੀ ਸੀ। ਉਹਦੀ ਪਤਨੀ ਗਗਨ ਉਹਦੇ ਪੈਰਾਂ ਕੋਲ ਬੈਠੀ ਸੀ। ਆਪਣੇ ਪਰਿਵਾਰ ਨੂੰ ਕੋਲੇ ਵੇਖ ਕੇ ਕਰਮਾ ਖੁਸ਼ ਹੋ ਗਿਆ। ਸੀਬੋ ਕਹਿੰਦੀ ਹੈ, ਪੁੱਤ, ਹੁਣ ਤੂੰ ਠੀਕ ਹੋ ਜਾ, ਮੈਂ ਤੇਰਾ ਪਰਿਵਾਰ ਤੇਰੇ ਕੋਲ ਲੈ ਆਈ ਹਾਂ, ਜਿਹੜਾ ਕਿ ਆਪਣੀ ਜਿੱਦ ਦੇ ਚਲਦਿਆਂ ਮੈਂ ਤੇਰੇ ਤੋਂ ਖੋਹ ਲਿਆ ਸੀ। ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਤੈਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੀ, ਮੈਨੂੰ ਮਾਫ਼ ਕਰ ਦਿਓ। ਉਹ ਗਗਨ ਨੂੰ ਵੀ ਕਹਿੰਦੀ ਹੈ ਕਿ ਮੈਨੂੰ ਮਾਫ਼ ਕਰ ਦੇ, ਮੈਂ ਵੈਸੇ ਮਾਫ਼ੀ ਦੇ ਲਾਇਕ ਨਹੀਂ ਹਾਂ। ਉਹ ਕਹਿੰਦੀ ਹੈ ਕਿ ਮੈਂ ਤੈਨੂੰ ਕਾਬੂ ਰੱਖਦੀ ਸੀ ਕਿਉਂਕਿ ਮੈਨੂੰ ਡਰ ਸੀ ਕਿ ਮੇਰਾ ਪੁੱਤ ਮੇਰੇ ਤੋਂ ਦੂਰ ਨਾ ਚਲਾ ਜਾਵੇ, ਪਰ ਹੁਣ ਮੇਰੀਆਂ ਹੀ ਗਲਤੀਆਂ ਕਰਕੇ ਉਹ ਮੇਰੇ ਕੋਲ ਤਾਂ ਹੈ ਪਰ ਮੇਰੇ ਦਿਲ ਤੋਂ ਬਹੁਤ ਦੂਰ ਹੋ ਗਿਆ। ਮੈਂ ਤੈਨੂੰ ਤੇਰਾ ਪਤੀ ਵਾਪਸ ਕਰਦੀ ਹਾਂ। ਗਗਨ ਸੀਬੋ ਨੂੰ ਮਾਫ਼ ਕਰ ਦਿੰਦੀ ਹੈ ਤੇ ਆਪਣੇ ਪਰਿਵਾਰ ਨੂੰ ਪਾ ਕੇ ਕਰਮਾ ਜਲਦੀ ਠੀਕ ਹੋ ਜਾਂਦਾ ਤੇ ਉਹ ਉਹਨਾਂ ਦਾ ਦੁਬਾਰਾ ਵਿਆਹ ਕਰਵਾ ਦਿੰਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਈ ਵਾਰ ਛੋਟੀ ਜਿਹੀ ਜਿੱਦ ਵੀ ਰਿਸ਼ਤਿਆਂ ਨੂੰ ਤਬਾਹ ਕਰ ਦਿੰਦੀ ਹੈ। ਜ਼ਿੰਦਗੀ ਬਹੁਤ ਛੋਟੀ ਹੈ, ਇਸ ਲਈ ਆਪਣੀ ਈਗੋ ਨੂੰ ਪਰੇ ਰੱਖ ਕੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਦੇਖੀਏ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਤੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।